ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਸ ਵੇਲੇ ਦੀ ਬੜੀ ਹੀ ਦਰਦਨਾਕ ਖਬਰ ਆ ਰਹੀ ਹੈ ਭਬੋਰ ਸਾਹਿਬ ਤੋਂ, ਜਿੱਥੇ ਕਿ ਸਤਲੁਜ ਘਾਟ ਦੇ ਕਿਨਾਰੇ ਇੱਕ 30 ਸਾਲ ਦੇ ਯੁਵਕ ਦੀ ਲਾਸ਼ ਮਿਲੀ ਹੈ। ਰਾਤ ਦਾ ਸਮਾਂ ਹੋਣ ਦੇ ਚੱਲਦੇ ਹੋਏ ਲਾਸ਼ ਨੂੰ ਕੱਢਣ ਦੇ ਲਈ ਗੋਤਾਖੋਰਾਂ ਦੀ ਟੀਮ ਨੂੰ ਬੁਲਾਇਆ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਮ੍ਰਿਤਕ ਰਾਏਪੁਰ ਸੋਹੜਾ ਹਿਮਾਚਲ ਪ੍ਰਦੇਸ਼ ਦਾ ਵਸਨੀਕ ਸੀ ਅਤੇ ਦਿਮਾਗੀ ਤੌਰ ਤੇ ਥੋੜਾ ਪਰੇਸ਼ਾਨ ਸੀ। ਅੱਜ ਇਸ ਨੌਜਵਾਨ ਨੇ ਘਰਾਂ ਤੋਂ ਆ ਕੇ ਸਤਲੁਜ ਕਿਨਾਰੇ ਭਬੋਰ ਸਾਹਿਬ ਵਿਖੇ ਆਪਣਾ ਸਾਈਕਲ ਖੜਾ ਕੀਤਾ ਤੇ ਉਸ ਤੋਂ ਬਾਅਦ ਪਾਣੀ ਦੇ ਵਿੱਚ ਛਲਾਂਗ ਲਗਾ ਦਿੱਤੀ ਤੇ ਜਿਸ ਤੋਂ ਬਾਅਦ ਉਸ ਦੀ ਡੈੱਡ ਬੋਡੀ ਪਾਣੀ ਦੇ ਕਿਨਾਰੇ ਰੇਤੇ ਦੇ ਵਿੱਚ ਫਸ ਗਈ ਅਤੇ ਅੱਗੇ ਨਹੀਂ ਬਹਿ ਕੇ ਗਈ। ਜਿਵੇਂ ਹੀ ਇਸ ਦਾ ਸਥਾਨਿਕ ਵਸਨੀਕਾਂ ਨੂੰ ਪਤਾ ਲੱਗਿਆ ਤਾਂ ਸਥਾਨਿਕ police ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ। ਗੋਤਾਖੋਰਾਂ ਦੀ ਟੀਮ ਕਮਲਪ੍ਰੀਤ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਇਸ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਇਸ ਦੀ ਲਾਸ਼ ਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ ਅਤੇ ਸਵੇਰੇ ਪੋਸਟਮਾਰਟਮ ਕਰਨ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਇਸ ਦੀ ਮ੍ਰਿਤਕ ਦੇਹ ਦੇ ਦਿੱਤੀ ਜਾਵੇਗੀ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਲੜਕਾ ਜੀ ਰਾਏਪੁਰ ਸੋਹੜਾ ਦਾ।
ਹਾਂਜੀ।
ਤੇ ਹੈ ਮੈਂਟਲੀ ਅਪਸੈਟ ਸੀਗਾ। ਪਹਿਲਾਂ ਵੀ ਉਹਨੇ 8-10 ਮਹੀਨੇ ਪਹਿਲਾਂ ਛਾਲ ਮਾਰੀ ਤੇ ਅਸੀਂ ਕੱਢ ਦਿੱਤਾ ਸੀਗਾ ਇੱਥੋਂ, ਤੇ ਉਹਦੇ ਫਾਦਰ ਲੈ ਗਏ ਸੀ। ਫਿਰ ਰਾਏਪੁਰ ਦੇ ਬੰਦੇ ਦੱਸਦੇ ਵੀ ਕਹਿਣ ਦਾ ਮਤਲਬ ਖੂਹ 'ਚ ਵੀ ਕਈ ਵਾਰ ਛਾਲ ਮਾਰੀ ਉਹਨੇ, ਉੱਥੋਂ ਵੀ ਕੱਢਿਆ ਕਈ ਵਾਰ, ਤੇ ਮੈਂਟਲੀ ਅਪਸੈਟ ਸੀਗਾ।
ਅੱਜ ਕਿਸ ਤਰ੍ਹਾਂ ਪਤਾ ਲੱਗਿਆ ਵੀ ਉਹਦੇ?
ਅੱਜ ਉਹਨਾਂ ਦੇ ਪਰਿਵਾਰ ਦੇ ਆਏ ਤਾਂ ਫਿਰ ਕਹਿਣ ਸਾਈਕਲ ਉੱਪਰ ਸੜਕ ਦੇ ਕੰਢੇ ਖੜਾ ਕਰ ਗਿਆ, ਉੱਥੇ ਜੁੱਤੀਆਂ ਜਾਤੀਆਂ ਖੋਲ ਕੇ ਫਿਰ ਛਾਲ ਮਾਰ ਦਿੱਤੀ ਉਹਨੇ ਉੱਥੇ। ਫਿਰ ਟੋਲਿਆ ਤਾਂ ਉੱਤੇ ਲਾਸ਼ ਦੇਖੀ ਹੋਣੀ ਪਈ, ਰੇਤ 'ਚ ਫਸੀ ਸੀਗੀ, ਪੈਰ ਫਸ ਗਏ ਸੀਗੇ।
ਪਾਣੀ ਦੇ ਵਿੱਚ?
ਹਾਂ, ਰੇਤ ਫਸ ਗਿਆ, ਰੇਤ 'ਚ ਪੈਰ ਫਸ ਗਏ ਉਹਦੇ।
ਅੱਛਾ ਜੀ।
ਤਾਂ ਕਰਕੇ ਲੱਭ ਗਈ, ਨਹੀਂ ਤਾਂ ਫਿਰ ਲੱਭਦੀ ਵੀ ਤੁਹਾਨੂੰ ਪਤਾ 5-7 ਦਿਨ ਲੱਗੇ ਹੀ ਜਾਂਦੇ ਲਾਸ਼ ਨੂੰ।
ਕਿੰਨੇ ਦਿਨ ਪਹਿਲਾਂ ਵੀ ਉਹਨੇ ਛਲਾਂਗ ਲਗਾਈ ਸੀ?
ਛਲਾਂਗ ਕੋਈ 8 ਕੁ ਮਹੀਨੇ ਪਹਿਲਾਂ ਲਗਾਈ ਸੀਗੀ ਜੀ।
ਇਸੀ ਜਗ੍ਹਾ ਤੇ?
ਇਸੀ ਜਗ੍ਹਾ ਤੇ ਪਰਲੇ ਪਾਸੇ, ਤੇ ਉੱਥੋਂ ਕੱਢ ਲਿਆ ਸੀਗਾ ਅਸੀਂ, ਦੋ ਤਿੰਨ ਜਣੇ ਸੀਗੇ, ਅਸੀਂ ਕੱਢ ਲਿਆ ਸੀਗਾ ਬੋਟ ਬਾਟ ਲੈ ਕੇ।
ਤੁਸੀਂ ਇੱਥੇ ਹੀ ਘਾਟ ਤੇ ਹੀ ਹੁੰਦੇ ਹੋ?
ਹਾਂ, ਮੈਂ ਭਾਜੀ ਇੱਥੇ ਘਾਟ ਤੇ ਮੈਨੂੰ ਹੋ ਗਏ 10-11 ਸਾਲ ਬੋਟ ਦਾ ਠੇਕਾ ਲੈਂਦੇ ਨੂੰ।
ਹਾਂਜੀ।
ਤੇ ਡੇਰਾ ਵਗੈਰਾ ਵੀ ਅਸੀਂ ਤਿਆਰ ਕੀਤਾ ਮੁੰਡਿਆਂ ਨਾਲ ਮਿਲ ਕੇ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਤੁਸੀਂ?
ਪਟੋਲੀ ਤੋਂ।
ਪਟੋਲੀ ਦੇ। ਤੇ ਅੱਜ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗਿਆ ਇਸ ਬਾਰੇ?
ਨਹੀਂ, ਉਹ ਬੰਦੇ ਆਏ ਨਾ ਰਾਏਪੁਰ ਤੋਂ ਜਦੋਂ, ਫਿਰ ਲੱਗਿਆ ਸਾਨੂੰ ਪਤਾ ਜੀ।
ਅੱਛਾ, ਦਿਮਾਗੀ ਤੌਰ ਤੇ ਇਹ ਮੈਂਟਲੀ ਅਪਸੈਟ ਸੀ।
ਮੈਂ ਮੈਂਟਲੀ ਅਪਸੈਟ।